ਹਾਂਜੀ ਸਰ, ਹਾਂਜੀ ਹਾਂਜੀ ਸਰ।
ਪੈਨਲ ਵੀ ਹੈ, ਇੰਟਰੈਕਟਿਵ ਪੈਨਲ ਵੀ ਹੈਗਾ।
ਕੀ ਸਰ? ਸਰ, ਤੁਸੀਂ ਇਨੌਗਰੇਸ਼ਨ ਕਰਨਾ ਹੈ, ਇਸ ਕਰਕੇ ਆਪਾਂ ਇੱਥੇ ਕੁਝ ਕਰਿਆ ਨਹੀਂ ਹੈ। ਹਾਂਜੀ ਸਰ, ਤਾਂ ਹੀ ਇੱਥੇ ਕੁਝ ਨਹੀਂ ਕੀਤਾ ਸਰ। ਜੇ ਪਹਿਲੀ ਵਾਰੀ ਉਹ ਹੋਇਆ ਜੀ, ਇੱਕ ਭਾਜੀ ਨੇ ਤੁਹਾਡੇ ਤੱਕ ਮੇਰੀ ਬੇਨਤੀ ਪਹੁੰਚਾਈ, ਅੱਗੇ ਤੁਸੀਂ ਪਹੁੰਚਾਈ ਜੀ।
ਇਹਨਾਂ ਨੇ ਪਹੁੰਚਾਈ ਸੀ।
ਹਾਂਜੀ, ਇਹਨਾਂ ਨੇ ਹੀ ਕਿਹਾ ਜੀ।
ਡਾਕਟਰ ਸਾਹਿਬ, ਤੁਸੀਂ ਹੈ ਨਾ ਟੱਪਰੀਆਂ ਘੜੀਸਪੁਰ ਇੱਕ ਨਵੀਂ ਬਿਲਡਿੰਗ 'ਚ ਆਏ ਆ, ਕਦੋਂ ਬਿਲਡਿੰਗ ਬਣੀ ਹੈ, ਕਿੰਨੀ ਗਰਾਂਟ ਨਾਲ ਬਣੀ ਹੈ ਜੀ?
ਇਹ ਦੇਖੋ, ਅਸੀਂ ਅ, ਇਸ ਪਿੰਡ 'ਚ ਖੜੇ ਆ, ਮੇਰੇ ਨਾਲ ਟੀਚਰ ਜੋ ਇੱਥੇ ਨੇ ਉਹ ਵੀ ਖੜੇ ਨੇ। ਅੱਜ ਤੱਕ ਇਸ ਪਿੰਡ ਨੂੰ, ਟੱਪਰੀਆਂ ਘੜੀਸਪੁਰ ਨੂੰ ਕਦੇ ਇੰਨੀ ਗ੍ਰਾਂਟ, ਇੰਨੀ ਕੀ ਕਦੇ ਗ੍ਰਾਂਟ ਆਈ ਨਹੀਂ। ਐਵੇਂ ਮਾੜੀ ਮੋਟੀ ਰਿਪੇਅਰ ਲਈ ਕੋਈ ਦਸ ਦਸ ਹਜ਼ਾਰ ਆ ਗਿਆ ਤਾਂ ਅਲੱਗ। ਇਹ ਸਾਡੀ ਸਰਕਾਰ 'ਚ ਤਕਰੀਬਨ ਇਹਦੇ ਵੀਹ ਲੱਖ ਦੀ ਗ੍ਰਾਂਟ ਇਸ ਇਸ ਸਕੂਲ ਨੂੰ ਆਈ ਹੈ। ਤੁਹਾਡੇ ਸਾਹਮਣੇ ਨਵੇਂ ਕਮਰੇ ਬਣੇ ਆ, ਇਹਨਾਂ 'ਚ ਬੱਚਿਆਂ ਲਈ ਵਧੀਆ ਡੈਸਕ, ਬੈਂਚ ਡੈਸਕ ਲੱਗਣਗੇ ਔਰ ਨਾਲ ਹੀ ਜਿਹੜੇ ਟਾਇਲਟਸ ਤੁਸੀਂ ਦੇਖਿਆ, ਉਹ ਵੀ ਦੇਖੋ ਟੀਚਰਸ ਲਈ ਤੇ ਬੱਚਿਆਂ ਲਈ।
ਜੀ। ਹਾਂਜੀ ਜੀ।
ਬਿਲਕੁਲ ਤੁਸੀਂ ਜਦੋਂ ਇੱਥੇ ਵੜਦੇ ਹੀ ਹੋ, ਤੁਹਾਨੂੰ ਲੱਗਦਾ ਹੀ ਨਹੀਂ ਵੀ ਇਹ ਸ- ਕਿਉਂਕਿ ਪੁਰਾਣੇ ਰੈਪੂਟੇਸ਼ਨ ਉਹਨਾਂ ਨੇ ਇਦਾਂ ਦੀ ਬਣਾਈ ਸੀ ਕਿ ਪੁਰਾਣੇ ਅ, ਜਿਹੜੇ ਸ- ਸਰਕਾਰੀ ਸਕੂਲ ਕਿਵੇਂ ਦੇ ਹੁੰਦੇ, ਲੇਕਿਨ ਹੁਣ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੀ ਅਗਵਾਈ 'ਚ ਐਸੀ ਸਰਕਾਰ ਬਣੀ ਹੈ ਕਿ ਜਿਹੜੇ ਇਹ ਸਕੂਲ ਨੇ, ਇਹਨਾਂ ਨੂੰ ਦੇਖ ਕੇ ਤੁਸੀਂ ਕਹਿ ਸਕਦੇ ਹੋ ਇਹ ਪ੍ਰਾਈਵੇਟ ਸਕੂਲ ਜਿਹੜੇ ਸਕੂਲਾਂ ਦੇ ਜੋ ਇਨਫਰਾਸਟ੍ਰਕਚਰ ਹੈ ਉੱਦਾਂ ਦਾ ਇੱਥੇ ਹੈ ਔਰ ਟੀਚਰ ਵੀ ਨਵੇਂ ਆਏ ਨੇ।
ਜੀ। ਜੀ।
ਅੱਜ ਜਿਹੜਾ ਮਿਆਰ ਹੈ ਸਿੱਖਿਆ ਦਾ ਸਰਕ ਸਰਕਾਰੀ ਸਕੂਲਾਂ ਦਾ ਪੰਜਾਬ ਦਾ ਬਹੁਤ ਉੱਤੇ ਚਲੇ ਗਿਆ। ਅੱਜ ਸਾਡੇ ਬੱਚੇ J double E, U P S C ਸਾਰੇ ਕਲੀਅਰ ਕਰ ਰਹੇ ਨੇ। ਸੋ ਮੈਂ ਬਹੁਤ ਧੰਨਵਾਦ ਕਰਦਾ ਜਿੱਥੇ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦਾ, ਉੱਥੇ ਸਾਡੇ ਟੀਚਰਸ ਇਹਨਾਂ ਦਾ ਵੀ ਧੰਨਵਾਦ ਹੈ ਕਿ ਬੱਚਿਆਂ ਨੂੰ ਵਧੀਆ ਸਿੱਖਿਆ ਦੇ ਰਹੇ ਨੇ।